ਚੱਲਦੇ ਰੋਡ ਤੇ ਇੱਕ ਅਜੀਬੋ-ਗਰੀਬ ਹਾਦਸਾ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਡੰਪਰ ਐਲੀਵੇਟਡ ਪੁਲ ਦੇ ਹੇਠਾਂ ਫਸ ਗਿਆ। ਅਸਲ ਵਿੱਚ ਹਾਦਸਾ ਜੈਪੁਰ ਸੋਡਾਲਾ ਇਲਾਕੇ ਦੇ ਵਿੱਚ ਹੋਇਆ। ਨਗਰ ਨਿਗਮ ਦਾ ਇਹ ਡੰਪਰ ਕੂੜਾ ਲੈ ਕੇ ਜਾ ਰਿਹਾ ਸੀ, ਇਸ ਦੌਰਾਨ ਪੁਲ ਵਿੱਚ ਫਸ ਗਿਆ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਇੱਕ ਧਮਾਕਾ ਹੋਇਆ ਅਤੇ ਡੰਪਰ ਦਾ ਅਗਲਾ ਹਿੱਸਾ ਉੱਪਰ ਉੱਠ ਗਿਆ, ਜਿਸ ਕਰਕੇ ਪਿਛਲਾ ਹਿੱਸਾ ਉਛਲ ਕੇ ਪੁਲ ਦੇ ਹੇਠਾਂ ਫਸ ਗਿਆ। ਹਾਦਸਾ ਇੰਨੀ ਅਚਾਨਕ ਹੋਇਆ ਕਿ ਕਿਸੇ ਨੂੰ ਵੀ ਕੁਝ ਵੀ ਸੋਚਣ ਦਾ ਮੌਕਾ ਨਹੀਂ ਮਿਲਿਆ। ਗਨੀਮਤ ਰਹੀ, ਇਸ ਹਾਦਸੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਡੰਪਰ ਨੂੰ ਹਵਾ ਵਿੱਚ ਲਟਕਿਆ ਦੇਖ ਕੇ ਡਰਾਈਵਰ ਨੂੰ ਤੁਰੰਤ ਬਾਹਰ ਨਿਕਲਣ ਦੀ ਸਲਾਹ ਦਿੱਤੀ, ਜਿਸ ਤੇ ਡਰਾਈਵਰ ਛਾਲ ਮਾਰ ਕੇ ਬਾਹਰ ਆ ਗਿਆ। ਇਸ ਦੌਰਾਨ ਡੰਪਰ ਕਾਫੀ ਸਮੇਂ ਤੱਕ ਇਸੇ ਤਰ੍ਹਾਂ ਕੇ ਹਵਾ ਦੇ ਵਿੱਚ ਲਟਕਿਆ ਰਿਹਾ ਤੇ ਲੋਕ ਆਸ-ਪਾਸ ਤੋਂ ਲੰਘਦੇ ਰਹੇ। ਬਾਅਦ ਵਿੱਚ ਕ੍ਰੇਨ ਦੀ ਮਦਦ ਦੇ ਨਾਲ ਇਸ ਡੰਪਰ ਨੂੰ ਪੁਲ ਤੋਂ ਵੱਖ ਕਰਕੇ ਬਾਹਰ ਕੱਢਿਆ ਗਿਆ।